ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾਦਾਰ ਦੀ ਭੂਮਿਕਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਨਰਾਇਣ ਸਿੰਘ ਚੌੜਾ ਵੱਲੋਂ ਗੋਲੀ ਚਲਾ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ ਜਸਬੀਰ ਸਿੰਘ, ਜੇ ਉਹ ਮੌਕੇ 'ਤੇ ਨਾ ਕਰਦੇ ਤਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਖੂਨ ਡੁੱਲ੍ਹ ਜਾਣਾ ਸੀ। ਤੇ ਆਪਣੇ ਆਪ 'ਚ ਹੀ ਕੋਈ ਵੀ ਜਿਹੜਾ ਅਸਲੀ ਸਿੱਖ ਹੈ, ਉਹ ਦਰਬਾਰ ਸਾਹਿਬ ਦੇ ਉੱਤੇ ਇਸ ਤਰ੍ਹਾਂ ਦੇ ਖੂਨ ਦੇ ਧੱਬਿਆਂ ਨੂੰ ਦੇਖਣਾ ਨਹੀਂ ਚਾਹੂਗਾ, ਚਾਹੇ ਉਹਦਾ ਗੁਨਾਹ ਕਿੱਡਾ ਮਰਜ਼ੀ ਕਿਉਂ ਨਾ ਹੋਵੇ ਕਿਸੇ ਦੀ ਨਿਗਾਹ ਦੇ ਵਿੱਚ। ਦੂਸਰਾ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀਆਂ ਨੇ ਇਸ ਨੂੰ ਇੱਕ ਦਰਬਾਰ ਸਾਹਿਬ ਦੇ ਇੱਕ ਸੇਵਾਦਾਰ ਦੇ ਉੱਤੇ ਹਮਲੇ ਦੇ ਵਜੋਂ ਦੇਖਿਆ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਹਦੇ ਵਿੱਚ ਹੋਰ ਵੀ ਵੱਡੀਆਂ ਡੂੰਘੀਆਂ ਸਾਜ਼ਿਸ਼ਾਂ ਦੀ ਗੱਲ ਦੇਖੀ ਹੈ ਤੇ ਬਹੁਤ ਸਾਰੇ ਲੋਕਾਂ ਨੇ ਇਹਦੀ ਨਿੰਦਿਆ ਕੀਤੀ ਹੈ। ਪਰ ਕੱਲ੍ਹ ਦਾ ਮੈਂ ਜਦੋਂ ਵੀਡੀਓਜ਼ ਦੇਖ ਰਿਹਾ ਤਾਂ ਸਾਨੂੰ ਇਹ ਲੱਗ ਰਿਹਾ ਹੈ ਕਿ ਕਾਫੀ ਸਾਰੇ ਲੋਕ ਅਜਿਹੇ ਵੀ ਹੈ ਜਿਹੜੇ ਅਜਿਹੇ ਕਤਲਾਂ ਨੂੰ ਜਾਇਜ਼ ਮੰਨਦੇ ਹੈ ਤੇ ਉਹ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਇਸ ਹਮਲੇ ਨੂੰ ਜਾਇਜ਼ ਠਹਿਰਾਉਂਦੇ ਹੈ। ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੀ 1990ਵਿਆਂ ਦੇ ਵਿੱਚ, 80ਵਿਆਂ ਦੇ ਵਿੱਚ ਜਿਹੜੀ ਇੱਕ ਬਹੁਤ ਵੱਡੀ ਹਨੇਰੀ ਚੱਲੀ, ਜਿਹਦੇ ਵਿੱਚ ਜਿੱਥੇ ਪੁਲਿਸ ਨੇ ਬਹੁਤ ਸਾਰੇ ਲੋਕਾਂ ਨੂੰ ਮਾਰਿਆ ਕੋਹ ਕੋਹ ਕੇ, ਉੱਥੇ ਇਹਨਾਂ ਹਥਿਆਰਬੰਦ ਜਿਹੜੇ ਦਸਤੇ ਸੀਗੇ, ਜਿਨ੍ਹਾਂ ਨੂੰ ਕਈ ਲੋਕ ਸਿੱਖਾਂ ਦਾ ਹਥਿਆਰਬੰਦ ਘੋਲ ਕਹਿੰਦੇ ਹੈ, ਤੇ ਜਦੋਂ ਕਿਤੇ ਇਹ ਆਉਂਦਾ ਵੀ ਉਹਨਾਂ ਨੇ ਬੇਗੁਨਾਹਾਂ ਦੇ ਕਤਲ ਕਿਉਂ ਕੀਤੇ, ਸਿੱਖ ਤਾਂ ਕਰਦੇ ਨਹੀਂ, ਤਾਂ ਉਹ ਕਹਿੰਦੇ ਆ ਉਹ ਏਜੰਸੀਆਂ ਦੇ ਬੰਦੇ ਵਿੱਚ ਵੜੇ ਹੋਏ ਸੀ। ਜੋ ਵੀ ਮਰਜ਼ੀ ਹੋਵੇ, ਏਜੰਸੀਆਂ ਦੇ ਵੀ ਹੋ ਸਕਦੇ ਆ ਵਿੱਚ, ਤੇ ਉਹਨਾਂ ਨੇ ਵੀ ਬਹੁਤ ਸਾਰੇ ਬੇਗੁਨਾਹ ਲੋਕਾਂ ਦਾ ਕਤਲ ਕੀਤਾ ਹੈਗਾ। ਬੱਸਾਂ 'ਚੋਂ ਲਾਹ ਲਾਹ ਕੇ ਬੰਦੇ ਮਾਰੇ ਗਏ ਤੇ ਬੜੇ ਮਾੜੇ ਦੁਖਾਂਤ ਸੀਗੇ ਤੇ ਸਾਰਾ ਪੰਜਾਬ ਸ਼ਾਮ ਨੂੰ 5-6 ਵਜੇ ਬੰਦ ਹੋ ਜਾਂਦਾ ਸੀ। ਅਸੀਂ ਸਾਰਿਆਂ ਨੇ ਬਹੁਤ ਮਾੜੇ ਦਿਨ ਦੇਖੇ ਹੈ ਤੇ ਜਦੋਂ ਕਿਤੇ ਅਜਿਹੀ ਘਟਨਾ ਹੁੰਦੀ ਹੈ ਤੇ ਉਸ ਨੂੰ ਜਸਟੀਫਾਈ ਕੀਤਾ ਜਾਂਦਾ ਹੈ ਤਾਂ ਲੱਗਦਾ ਹੈ ਕਿ ਤੇ ਦੁਬਾਰਾ ਅਸੀਂ ਉਹਨਾਂ ਦਿਨਾਂ ਵੱਲ ਨਾ ਮੁੜ ਜਾਈਏ।
ਸਾਡੇ ਪੰਜਾਬ ਦੇ ਨੌਜਵਾਨਾਂ ਦੀਆਂ ਬਹੁਤ ਕੀਮਤੀ ਜਾਨਾਂ ਜਾ ਚੁੱਕੀਆਂ ਨੇ। ਹੁਣ ਅਸੀਂ ਹੋਰ ਜਾਨਾਂ ਜਾਂਦੀਆਂ ਨਹੀਂ ਦੇਖਣਾ ਚਾਹੁੰਦੇ। ਇਸ ਲਈ ਅਸੀਂ ਸਮੁੱਚੇ ਪੰਜਾਬੀਆਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਪਹਿਲਾਂ ਬੰਦੇ ਦੇ, ਮਨੁੱਖ ਦੇ ਮਨ 'ਚ ਵਿਚਾਰ ਆਉਂਦਾ ਹੈ ਤੇ ਫਿਰ ਉਸ ਤੋਂ ਬਾਅਦ ਹੱਥ 'ਚ ਹਥਿਆਰ ਆਉਂਦਾ ਹੈ ਤੇ ਫਿਰ ਖੂਨ ਲੱਗਦਾ ਹੈ ਉਸ ਨੂੰ। ਜਿਹੜੇ ਇਹ ਵਿਚਾਰ ਨੇ, ਇਹਨਾਂ ਵਿਚਾਰਾਂ ਨੂੰ ਪੱਠੇ ਨਾ ਪਾਈਏ ਆਪਾਂ ਪੰਜਾਬੀ ਲੋਕ। ਆਪਾਂ ਜੋ ਉਹਦੇ ਬਣਦੇ ਗੁਨਾਹ ਨੇ, ਉਹ ਕਬੂਲ ਉਹਨੇ ਕਰ ਲਏ, ਉਹ ਵੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਕਰ ਲਏ, ਸਮੂਹ ਲੋਕਾਂ ਦੇ ਸਾਹਮਣੇ ਕਰ ਲਏ ਤੇ ਉਹਨਾਂ ਨੇ ਉਹਨਾਂ ਨੂੰ ਸਜ਼ਾ ਲਾ ਦਿੱਤੀ ਜਾਂ ਸੇਵਾ ਲਾ ਦਿੱਤੀ ਤੇ ਅੱਗੋਂ ਉਹਨਾਂ ਨੂੰ ਕੋਈ ਲੀਡਰ ਬਣਾਉਣਾ ਹੈ ਜਾਂ ਨਾ ਬਣਾਉਣਾ, ਇਹ ਲੋਕਾਂ ਦੀ ਮਰਜ਼ੀ ਹੈ। ਤੇ ਜਿਹੜੇ ਲੋਕ ਆਹ ਗੋਲੀਆਂ ਮਾਰਦੇ ਫਿਰਦੇ, ਇਹ ਵੀ ਲੋਕਾਂ 'ਚ ਜਾਣ, ਲੋਕਾਂ ਤੋਂ ਮੰਗਣ ਵੀ ਅਸੀਂ ਹਾਂ ਲੋਕਾਂ ਤੋਂ ਇਸ ਗੱਲ ਲਈ ਆਪਣਾ ਹਮਾਇਤ ਮੰਗਦੇ ਹਾਂ। ਲੋਕ ਹਮਾਇਤ ਦੇ ਦੇਣਗੇ, ਮੰਨ ਲਾਂਗੇ। ਪਰ ਜੇ ਲੋਕ ਹਮਾਇਤ ਨਾ ਦੇਣ ਤਾਂ ਆਹ ਹਥਿਆਰਾਂ ਚੱਕ ਕੇ ਲੋਕਾਂ ਨੂੰ ਡਰਾਉਣਾ, ਮਾਰਨਾ ਬਿਲਕੁਲ ਹੀ ਗਲਤ ਹੈ ਤੇ ਪੰਜਾਬ ਅਜਿਹੇ ਕਤਲੋਗਾਰਤ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ। ਅਸੀਂ ਇਸ ਹਮਲੇ ਦੀ ਨਿੰਦਿਆ ਵੀ ਕਰਦੇ ਹਾਂ ਤੇ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪਾਂ ਪਿਛਲੇ ਸਮੇਂ ਤੋਂ ਇੱਕ ਸਬਕ ਸਿੱਖੀਏ। ਜਿਵੇਂ ਉੱਥੇ ਸੁਖਬੀਰ ਬਾਦਲ ਤੇ ਅਕਾਲੀ ਦਲ ਦਾ ਤੇ ਉਹਨਾਂ ਦੀ ਸਰਕਾਰ ਦਾ ਇੱਕ ਲੇਖਾ ਜੋਖਾ ਕੀਤਾ ਹੈ, ਚਾਹੇ ਸੰਪੂਰਨ ਨਹੀਂ ਹੋਇਆ ਪਰ ਕੁਛ ਹੱਦ ਤੱਕ ਹੋਇਆ ਉਹ ਲੇਖਾ ਜੋਖਾ, ਇਸੇ ਤਰ੍ਹਾਂ ਅਸੀਂ ਪੰਜਾਬੀ ਜਿਹੜੇ ਹਾਂ, ਜਦੋਂ ਤੋਂ ਪੰਜਾਬ 'ਚ ਇਹ ਕਤਲੋਗਾਰਤ ਹੋਈ ਹੈ, ਉਸ ਤੋਂ ਬਾਅਦ ਦਾ ਸਮੂਹ ਪੰਜਾਬੀਆਂ ਨੂੰ ਵੀ ਇੱਕ ਲੇਖਾ ਜੋਖਾ ਕਰਨ ਦੀ ਲੋੜ ਹੈ ਵੀ ਅਸੀਂ ਕਿੱਥੇ ਗਲਤੀਆਂ ਕਰ ਗਏ ਤੇ ਕਿਉਂ ਕਰ ਗਏ ਤੇ ਕੀ ਕਿਤੇ ਹੁਣ ਵੀ ਉਹ ਏਜੰਸੀਆਂ ਹੁਣ ਦੁਬਾਰਾ ਫਿਰ ਸਾਨੂੰ ਉਸ ਰਾਹ ਤਾਂ ਨਹੀਂ ਤੋਰਨਾ ਚਾਹੁੰਦੀਆਂ। ਇਹਨਾਂ ਤੇ ਬਹੁਤ ਠੰਡੇ ਦਿਮਾਗ ਨਾਲ ਗੌਰ ਕਰਨ ਦੀ ਲੋੜ ਹੈਗੀ ਹੈ। ਦੂਸਰਾ ਦੋਸਤੋ, ਕੱਲ੍ਹ ਦੋ ਘਟਨਾਵਾਂ ਹੋਈਆਂ ਨੇ, ਇੱਕ ਪੰਜਾਬ ਤੇ ਇੱਕ ਯੂਪੀ 'ਚ। ਪੰਜਾਬ ਦੇ ਵਿੱਚ 1158 ਜਿਹੜੀ ਅਸਿਸਟੈਂਟ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਦੀ ਭਰਤੀ ਚੋਂ ਜਿਹੜੇ 411 ਬੱਚੇ ਰਹਿੰਦੇ ਐ, ਉਹਨਾਂ ਚੋਂ ਕਾਫੀ ਜਿਹੜੇ ਮਰਨ ਵਰਤ ਤੇ ਬੈਠੇ ਸੀ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਸੰਗਰੂਰ, ਉਹਨਾਂ ਨੂੰ ਚੱਕ ਕੇ, ਉਹਨਾਂ ਲੜਕੀਆਂ ਨੂੰ, ਸਾਡੀਆਂ ਬੇਟੀਆਂ ਨੂੰ ਚੱਕ ਕੇ ਸਾਰੀ ਰਾਤ ਜੇਲ੍ਹ 'ਚ ਰੱਖਿਆ ਤੇ ਹੁਣ ਚੱਕ ਕੇ ਥਾਣੇ ਬਿਠਾਈ ਰੱਖਿਆ ਤੇ ਹੁਣ ਉਹਨਾਂ ਨੂੰ ਜੇਲ੍ਹ 'ਚ ਭੇਜਿਆ। ਬਹੁਤ ਹੀ ਨਿੰਦਿਆ ਕਰਨ ਵਾਲੀ ਗੱਲ ਹੈ। ਭਗਵੰਤ ਮਾਨ, ਤੈਨੂੰ ਤਾਂ ਇਸ ਗੱਲ ਲਈ ਵੈਸੇ ਹੀ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ ਕਿ ਸਾਡੀਆਂ ਧੀਆਂ ਭੈਣਾਂ ਨੂੰ ਤੂੰ ਥਾਣੇ 'ਚ ਇਸ ਤਰ੍ਹਾਂ ਰੱਖਿਆ ਇਸ ਗੱਲ ਲਈ।
ਉਹਨਾਂ ਨੂੰ ਜੇਲ੍ਹ 'ਚ ਭੇਜਣ ਦੀ ਬਜਾਏ ਕਾਲਜਾਂ 'ਚ ਭੇਜੋ, ਉੱਥੇ ਬੱਚਿਆਂ ਨੂੰ ਉਹਨਾਂ ਤੋਂ ਪੜ੍ਹਨ ਦੀ ਲੋੜ ਹੈ। ਇਸ ਕਰਕੇ ਅਸੀਂ ਇੱਕ ਤਾਂ ਇਹ, ਦੂਜੇ ਬੰਨੇ ਯੂਪੀ ਸਰਕਾਰ ਹੈ। ਯੂਪੀ ਸਰਕਾਰ ਹੈ ਜਿਹੜੀ, ਜਿਹੜੇ ਉੱਥੇ ਕਿਸਾਨ ਬਹੁਤ ਦੇਰ ਤੋਂ ਰੌਲਾ ਪਾ ਰਹੇ ਆ ਵੀ ਸਾਡਾ ਮੁਆਵਜ਼ਾ ਠੀਕ ਦਿਓ, ਜਿਹੜੀ ਜਮਨਾ ਐਕਸਪ੍ਰੈਸ ਤੇ ਦੂਜੀਆਂ ਨੇ, ਐਕਸਪ੍ਰੈਸ ਵੇ ਹੈ ਤੇ ਹੋਰ ਥਾਵਾਂ 'ਤੇ ਸਾਡੀਆਂ ਜ਼ਮੀਨਾਂ ਅਕਵਾਇਰ ਹੋਈਆਂ ਨੇ ਉਹਨਾਂ ਦਾ। ਤੇ ਅਲੀਗੜ੍ਹ ਦੇ ਵਿੱਚ ਆਪਣੇ ਰੌਲੇ ਹੈ, ਰਕੇਸ਼ ਉਹਨਾਂ ਨੂੰ ਪਹਿਲਾਂ ਫੜ ਕੇ ਅੰਦਰ ਦਿੱਤਾ, ਬਾਅਦ 'ਚ ਦਬਾਅ ਨਾਲ ਛੱਡਿਆ। ਰਕੇਸ਼ ਟਿਕੈਤ ਉੱਥੇ ਜਾ ਰਿਹਾ ਸੀ, ਉਹਨੂੰ ਫੜ ਕੇ ਅੰਦਰ ਦੇ ਦਿੱਤਾ। ਜਾਣੀ ਘੋਲ ਕਰਨ ਵਾਲੇ ਬੰਦੇ ਜਿਹੜੇ ਇੱਕ ਜਾਇਜ਼ ਗੱਲ ਮੰਨ ਰਹੇ ਹੈ, ਉਸ ਨੂੰ ਚੱਕ ਕੇ ਅੰਦਰ ਦੇਣ 'ਚ ਯੂਪੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ, ਪੰਜਾਬ ਦੀ ਸਰਕਾਰ ਤਾਂ ਇੱਕ ਸਟੈਪ ਉਸ ਤੋਂ ਗਾਹਾਂ ਹੈ ਯੂਪੀ ਦੀ ਸਰਕਾਰ ਤੋਂ। ਤੇ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਜਿਹੜੇ ਅਪਾਇੰਟਮੈਂਟ ਲੈਟਰ ਨੇ ਉਹ ਦੇਣੇ ਬਣਦੇ ਹੈ, ਜਲਦੀ ਦੇਣੇ ਬਣਦੇ ਹੈ। ਬਹੁਤ ਦੇਰੀ ਜਿਹੜੀ ਹੈ, ਹਰ ਇੱਕ ਦਿਨ ਜਿਹੜਾ ਹੈ ਉਹ ਸਾਲਾਂ ਦੇ ਬਰਾਬਰ ਹੈ, ਇਹ ਦੇਰੀ ਨਹੀਂ ਕਰਨੀ ਚਾਹੀਦੀ। ਦੂਸਰਾ ਦੋਸਤੋ, ਅਗਲੀ ਜਿਹੜੀ ਗੱਲ ਹੈ ਕਿ ਭਾਰਤ ਕੱਲ੍ਹ UNO ਦੇ ਵਿੱਚ ਇੱਕ ਮਤਾ ਆਇਆ ਵੀ ਜਿਹੜਾ 1967 ਤੋਂ ਲੈ ਕੇ ਇਜ਼ਰਾਈਲ ਨੇ ਫਲਸਤੀਨ ਦੇ ਇਲਾਕੇ ਕਬਜ਼ਾਏ ਹੋਏ ਹੈ, ਉਹਨਾਂ ਸਮੇਤ ਤੇ ਜਿਹੜਾ ਜਰੂਸਲਮ ਦਾ, ਪੂਰਬੀ ਜਰੂਸਲਮ ਦਾ ਇਲਾਕਾ ਹੈ, ਉਹ ਫਲਸਤੀਨ ਨੂੰ ਦਿੱਤਾ ਜਾਵੇ। ਇਹ ਮਤਾ UNO ਦੀ ਜਨਰਲ ਅਸੈਂਬਲੀ 'ਚ, ਆਮ ਸਭਾ 'ਚ ਪਾਸ ਹੋਇਆ। 193 ਚੋਂ 157 ਮੁਲਕਾਂ ਨੇ ਇਸ ਮਤੇ ਦੇ ਹੱਕ 'ਚ ਵੋਟ ਪਾਈ। ਭਾਰਤ ਨੇ ਵੀ ਹੱਕ 'ਚ ਵੋਟ ਪਾਈ, ਚੰਗੀ ਗੱਲ ਹੈ। ਭਾਰਤ ਦੁਵਿਧਾ 'ਚ ਰਹਿੰਦਾ, ਕਦੇ ਉੱਧਰ ਹੋ ਜਾਂਦਾ, ਕਦੇ ਉੱਧਰ ਹੋ ਜਾਂਦਾ। ਤੇ ਕੱਲ੍ਹ ਇੱਧਰ ਇਸ ਹੱਕ 'ਚ ਪਾਈ ਹੈ ਤੇ ਉਹਨਾਂ ਨੇ ਦੋ ਰਾਜਾਂ ਦੀ ਥਿਊਰੀ ਦਾ ਸਮਰਥਨ ਕੀਤਾ ਵੀ ਦੋਨੇ ਰਾਜ ਫਲਸਤੀਨ ਤੇ ਇਜ਼ਰਾਈਲ ਸ਼ਾਂਤੀਪੂਰਨ ਇੱਕ ਦੂਜੇ ਦੇ ਨਾਲ ਰਹਿਣ। ਤੇ ਅੱਠ ਮੁਲਕ ਜਿਹੜੇ ਆ, ਅਮਰੀਕਾ ਤੇ ਇਜ਼ਰਾਈਲ ਸਮੇਤ ਛੇ ਛੋਟੇ ਛੋਟੇ ਮੁਲਕ ਆ, ਉਹਨਾਂ ਦੇ ਨਾਮ ਵੀ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣੇ। ਅੱਠ ਮੁਲਕ ਜਿਹੜੇ ਆ, ਉਹਨਾਂ ਨੇ ਵਿਰੋਧ 'ਚ ਵੋਟ ਪਾਈ ਹੈ, ਬਾਕੀ ਗੈਰ ਹਾਜ਼ਰ ਰਹੇ ਹੈ। ਤੇ ਅਗਲੀ ਇੱਕ ਹੋਰ ਗੱਲ ਵੀ ਈਰਾਨ ਦੇ ਵਿੱਚ ਇੱਕ ਉੱਥੋਂ ਦੀ ਨੋਬਲ ਪ੍ਰਾਈਜ਼ ਵਿਨਰ ਹੈ, ਨਰਗਿਸ ਮੁਹੰਮਦੀ, 2 ਸਾਲਾਂ ਤੋਂ ਜੇਲ੍ਹ 'ਚ ਬੈਠੀ ਹੈ। ਉਹਨੂੰ ਨੋਬਲ ਪ੍ਰਾਈਜ਼ ਵੀ ਜੇਲ੍ਹ 'ਚ ਬੈਠੀ ਨੂੰ ਮਿਲਿਆ ਪਿਛਲੇ ਸਾਲ, ਤੇ ਉਸ ਨੂੰ ਹੁਣ ਉਹਦੀ ਮੈਡੀਕਲ ਆਧਾਰ ਦੇ ਉੱਤੇ ਉਹਨੂੰ ਜ਼ਮਾਨਤ ਮਿਲੀ ਹੈ, ਜਿਹੜੇ 3 ਹਫ਼ਤਿਆਂ ਲਈ ਬਾਹਰ ਆਉਣ ਦੀ। ਤੇ ਉਹਦੇ ਬੇਟੇ ਨੇ ਬੜੀ ਭਾਵੁਕਤਾ ਨਾਲ ਗੱਲ ਕਹੀ ਹੈ ਕਿ 18 ਸਾਲ ਦਾ ਬੱਚਾ ਹੈ ਉਹਦਾ ਮੁੰਡਾ, ਕਹਿੰਦਾ ਮੈਂ ਕੱਲ੍ਹ 2 ਸਾਲਾਂ ਬਾਅਦ ਆਪਣੀ ਮਾਂ ਨਾਲ ਟੈਲੀਫੋਨ ਤੇ ਗੱਲ ਕਰ ਸਕਿਆ। ਜਿਹੜੀ ਕੱਟੜਤਾ ਹੈ, ਧਾਰਮਿਕ ਕੱਟੜਤਾ, ਚਾਹੇ ਕਿਸੇ ਵੀ ਧਰਮ ਵੱਲੋਂ ਹੋਵੇ, ਈਰਾਨ ਦੇ ਵਿੱਚ ਹੋਵੇ, ਬੰਗਲਾਦੇਸ਼ ਦੇ ਵਿੱਚ ਹੋਵੇ, ਪਾਕਿਸਤਾਨ ਦੇ ਵਿੱਚ ਹੋਵੇ ਤੇ ਚਾਹੇ ਭਾਰਤ ਦੇ ਵਿੱਚ ਹੋਵੇ ਤੇ ਚਾਹੇ ਕਿਸੇ ਹੋਰ ਮੁਲਕ ਦੇ ਵਿੱਚ ਹੋਵੇ ਜਿੱਥੇ ਵਾਈਟ ਸੁਪਰੀਮੈਸਿਸਟ ਨੇ, ਚਾਹੇ ਉਹਨਾਂ ਦੀ ਹੋਵੇ, ਚਾਹੇ ਕਿਸੇ ਬੋਧੀਆਂ ਦੀ ਹੋਵੇ, ਧਾਰਮਿਕ ਕੱਟੜਤਾ ਮਨੁੱਖੀ ਆਜ਼ਾਦੀਆਂ ਦੇ ਲਈ ਵੱਡਾ ਖਤਰਾ ਹੈਗਾ ਸਾਰੀ ਦੁਨੀਆ ਦੇ ਵਿੱਚ। ਈਰਾਨ ਦੀ ਕੱਟੜਤਾ ਵੀ ਉਹਦਾ ਇੱਕ ਨਮੂਨਾ ਹੈਗਾ। ਅਸੀਂ ਮੰਗ ਕਰਾਂਗੇ ਕਿ ਉਸ ਨੂੰ ਸਿਰਫ 3 ਹਫ਼ਤਿਆਂ ਲਈ ਨਹੀਂ, ਉਹਨੂੰ ਪੱਕੇ ਤੌਰ 'ਤੇ ਜੇਲ੍ਹ ਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ ਤੇ ਉਹ ਜਿਹੜੀ ਹੈ ਤਾਂ ਕਿ ਆਪਣਾ ਫ੍ਰੀ ਤੌਰ 'ਤੇ ਜਿਉ ਸਕੇ। ਲਾਸਟ ਗੱਲ ਇਹ ਹੈ ਦੋਸਤੋ ਵੀ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਮੱਧ ਪ੍ਰਦੇਸ਼ ਦੀ ਹਾਈ ਕੋਰਟ ਵੱਲੋਂ ਛੇ ਜਿਹੜੀਆਂ ਔਰਤ ਜੱਜ ਨੇ, ਕੁੜੀਆਂ ਨੇ ਜਿਹੜੀਆਂ ਜੱਜ ਲੱਗੀਆਂ ਹੋਈਆਂ, ਉਹਨਾਂ ਨੂੰ ਇਹ ਕਹਿ ਕੇ ਵੀ ਇਹ ਕੰਮ ਨਹੀਂ ਕਰਦੀਆਂ, ਕੰਮ ਘੱਟ ਹੁੰਦਾ, ਇਸ ਤਰ੍ਹਾਂ ਹੁੰਦਾ, ਉਹਦੇ 'ਚ ਕਿਤੇ ਨਾ ਕਿਤੇ ਉਹਨਾਂ ਬੇਟੀਆਂ ਬੱਚੀਆਂ ਦਾ ਜੋ ਕੁਦਰਤ ਦੇ ਨਿਯਮ ਅਨੁਸਾਰ ਮਾਹਵਾਰੀ ਦਾ ਪੀਰੀਅਡ ਹੁੰਦਾ ਹੈਗਾ, ਉਹਦੇ ਕਰਕੇ ਉਹਨਾਂ ਦਾ ਕੰਮ ਪ੍ਰਭਾਵਿਤ ਹੁੰਦਾ ਹੈ, ਅਜਿਹੀਆਂ ਗੱਲਾਂ ਸੀ। ਤਾਂ ਕੱਲ੍ਹ ਜਿਹੜੇ ਆਪਣੇ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਜਿਹੜੇ ਹੈ, ਉਹਨਾਂ ਨੇ ਕਿਹਾ ਕਿ ਵੀ ਉਹਨਾਂ ਨੂੰ ਬਹਾਲ ਕਰੋ। ਇਹ ਬਿਲਕੁਲ ਗਲਤ ਹੈ। ਕਾਸ਼ ਕਿ ਜੇ ਬੰਦਿਆਂ ਨੂੰ ਵੀ ਇਹ ਮਾਹਵਾਰੀ ਆਉਂਦੀ ਹੁੰਦੀ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਕੰਮ ਕਿੰਨਾ ਹੁੰਦਾ, ਕਿੰਨਾ ਨਹੀਂ ਹੁੰਦਾ। ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਔਰਤਾਂ ਦੀ ਬਰਾਬਰਤਾ ਦਾ ਸਵਾਲ ਹੈ ਸਾਡੇ ਮੁਲਕ ਦੇ ਵਿੱਚ, ਉਹ ਅਜੇ ਵੀ, ਹਾਲਾਂਕਿ ਔਰਤਾਂ ਬਹੁਤ ਸਾਰੀਆਂ ਥਾਵਾਂ 'ਤੇ ਉੱਚੇ ਅਹੁਦਿਆਂ 'ਤੇ ਪਹੁੰਚੀਆਂ ਨੇ ਤੇ ਉਹਨਾਂ ਨੇ ਕਾਫੀ ਸਾਰੇ ਮੁਕਾਮ ਵੀ ਹਾਸਲ ਕੀਤੇ ਹੈ, ਆਪਣੇ ਖੇਤਰ 'ਚ ਆਪਣਾ ਨਾਂ ਵੀ ਬਣਾਇਆ ਹੈ, ਇਹਦੇ ਬਾਵਜੂਦ ਵੀ ਅਜੇ ਜਿਹੜੀ ਮਾਨਸਿਕਤਾ ਸਾਡੀ, ਜਿਹੜੀ ਪਿਤਾ ਪੁਰਖੀ ਸਮਾਜ ਦੀ, ਜਿਹੜੀ ਪੁਰਸ਼ ਪ੍ਰਧਾਨ ਸਮਾਜ ਦੀ ਜਿਹੜੀ ਮਾਨਸਿਕਤਾ ਹੈ, ਉਹ ਸਾਡਾ ਖਹਿੜਾ ਨਹੀਂ ਛੱਡਦੀ। ਤੇ ਉਹ ਚਾਹੇ ਕੋਈ ਬੰਦਾ ਜੱਜ ਵੀ ਬਣ ਗਿਆ, ਉਹ ਜੱਜ ਬਣ ਕੇ ਵੀ ਪੁਰਸ਼ ਜ਼ਿਆਦਾ ਰਹਿੰਦਾ ਤੇ ਜੱਜ ਘੱਟ ਰਹਿੰਦਾ ਹੈਗਾ। ਸੋ ਅਸੀਂ ਉਸ ਫੈਸਲੇ ਦਾ ਸਵਾਗਤ ਕਰਦੇ ਹਾਂ ਤੇ Ajj Di Gall ਚੈਨਲ, ਬਹੁਤ ਬਹੁਤ ਸ਼ੁਕਰੀਆ।